ਇੱਥੇ ਹੀ ਆ।
ਕੋਈ ਨਹੀਂ।
ਮੈਨੂੰ ਦੋ ਚਾਹੀਦੀ ਹੈ, ਇਹਦਾ ਮਤਲਬ।
ਆ ਜਾਓ ਤੁਹਾਡੇ।
ਆ ਗਿਆ। ਆਜੋ, ਆਜੋ, ਆਜੋ ਲਾਲਾ। ਬਾਬਾ।
ਓਹੋ। ਉਧਰ ਨੂੰ।
ਹਾਂਜੀ ਦੋਸਤੋ, ਕੌਣ ਕੌਣ ਖੇਡਦਾ ਰਿਹਾ ਇਹ ਖੇਡ? ਅਤੇ ਬਹੁਤ ਜ਼ਿਆਦਾ ਹਰਮਨ ਪਿਆਰੀ ਖੇਡ ਸੀ ਪਹਿਲਾਂ ਇਹ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹਨੇ ਕਿਹਨੇ ਇਹ ਆਪਣੇ ਸਮੇਂ ਦੇ ਵਿੱਚ ਖੇਡੀ ਆ। ਅਤੇ ਹੁਣ ਵੀ ਕੋਸ਼ਿਸ਼ ਕਰਿਆ ਕਰੋ ਕਿ ਆਪਣੇ ਬੱਚਿਆਂ ਦੇ ਨਾਲ ਕਿਤੇ 2 ਦਿਨ ਬਾਅਦ, ਹਫ਼ਤੇ ਬਾਅਦ ਸਮਾਂ ਜ਼ਰੂਰ ਕੱਢਿਆ ਕਰੋ, ਇਹੋ ਜਿਹੀਆਂ ਖੇਡਾਂ ਜ਼ਰੂਰ ਖੇਡਿਆ ਕਰੋ ਜਾਂ ਗਰਾਊਂਡ ਦੇ ਵਿੱਚ ਕੋਈ ਖੇਡ ਖੇਡਣੀ, ਕੋਈ ਨਾ ਕੋਈ ਐਕਟੀਵਿਟੀ ਬੱਚਿਆਂ ਦੇ ਨਾਲ ਇੱਦਾਂ ਜ਼ਰੂਰ ਕਰਿਆ ਕਰੋ ਤਾਂ ਕਿ ਬੱਚਿਆਂ ਦਾ ਜਿਹੜਾ ਤੁਸੀਂ ਧਿਆਨ ਆ ਉਹ ਫੋਨ ਤੋਂ ਥੋੜ੍ਹਾ ਜਿਹਾ ਘਟਾ ਸਕੋ। ਕਿਉਂਕਿ ਜਦੋਂ ਤੁਸੀਂ ਬੱਚਿਆਂ ਦੇ ਨਾਲ ਖੇਡਦੇ ਨਹੀਂ, ਬੱਚਿਆਂ ਦੇ ਨੂੰ ਆਪਣਾ ਟਾਈਮ ਨਹੀਂ ਦਿੰਦੇ, ਫਿਰ ਬੱਚਿਆਂ ਨੇ ਵੀ ਟਾਈਮ ਕਿਤੇ ਤਾਂ ਸਪੈਂਡ ਕਰਨਾ ਹੀ ਆ, ਫਿਰ ਉਹ ਫੋਨ ਲੈ ਕੇ ਬੈਠੇ ਰਹਿੰਦੇ ਆ। ਸੋ ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਆਪਣੇ ਬੱਚਿਆਂ ਦੇ ਨਾਲ ਥੋੜ੍ਹਾ ਜਿਹਾ ਟਾਈਮ ਸਪੈਂਡ ਕਰਨ ਦੀ ਅਤੇ ਕੋਈ ਨਾ ਕੋਈ ਐਕਟੀਵਿਟੀ ਇੱਦਾਂ ਦੀ ਕਰਦੇ ਰਿਹਾ ਕਰੋ ਜਿਨ੍ਹਾਂ ਦੇ ਨਾਲ ਬੱਚਿਆਂ ਦਾ ਸਰੀਰਕ ਵਿਕਾਸ ਅਤੇ ਦਿਮਾਗੀ ਵਿਕਾਸ ਹੁੰਦਾ ਰਹੇ। ਸੋ ਜੇ ਵੀਡੀਓ ਚੰਗੀ ਲੱਗੀ ਆ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹਦੀ ਕਿਹਦੀ ਇਹ ਜਿਹੜੀ ਖੇਡ ਆ ਹਰਮਨ ਪਿਆਰੀ ਰਹੀ ਆ। ਕਿਉਂਕਿ ਪਹਿਲਾਂ ਤਾਂ ਦੇਖੋ ਇਹੀ ਖੇਡਾਂ ਹੁੰਦੀਆਂ ਸੀਗੀਆਂ ਅਤੇ ਖੇਡਣ ਦੇ ਲਈ ਉਦੋਂ ਮੋਬਾਇਲ ਵਗੈਰਾ ਇੱਦਾਂ ਹੁੰਦੇ ਨਹੀਂ ਸੀ। ਹੁਣ ਤਾਂ ਛੋਟੇ ਛੋਟੇ ਬੱਚੇ ਦੇ ਕੋਲ ਫੋਨ ਆ ਅਤੇ ਗਲਤੀ ਵੀ ਸਾਰੀ ਆਪਣੀ ਹੋਈ ਆ ਅਤੇ ਇਸ ਕਰਕੇ ਆਪਾਂ ਨੂੰ ਇਸ ਗਲਤੀ ਨੂੰ ਸੁਧਾਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਆਪਾਂ ਬੱਚਿਆਂ ਤੋਂ ਜਿਹੜੇ ਫੋਨ ਬੱਚਿਆਂ ਦੇ ਹੱਥਾਂ 'ਚ ਦਿੱਤੇ ਆ, ਉਹਨਾਂ ਤੋਂ ਖਹਿੜਾ ਬੱਚਿਆਂ ਦਾ ਤਾਂ ਹੀ ਛੁੱਟ ਸਕਦਾ ਜੇ ਆਪਾਂ ਉਹਨਾਂ ਨੂੰ ਕੋਈ ਹੋਰ ਉਨੇ ਟਾਈਮ ਦੇ ਵਿੱਚ ਕੋਈ ਹੋਰ ਖੇਡ ਦਈਏ ਜਾਂ ਆਪਾਂ ਉਹਨਾਂ ਦੇ ਨਾਲ ਖੇਡੀਏ, ਉਹਨਾਂ ਦੇ ਨਾਲ ਕੋਈ ਸਮਾਂ ਬਤੀਤ ਕਰੀਏ। ਸੋ ਇਹ ਇੱਕ ਇੱਦਾਂ ਦੀਆਂ ਕੋਸ਼ਿਸ਼ਾਂ ਕਰਦੇ ਰਹਿਣਾ ਚਾਹੀਦਾ। ਸੋ ਜੇ ਵੀਡੀਓ ਚੰਗੀ ਲੱਗੀ ਅਤੇ ਖੇਡ ਦੇਖ ਕੇ ਆਪਣੀਆਂ ਜਿਹੜੀਆਂ ਪੁਰਾਣੀਆਂ ਬਚਪਨ ਦੀਆਂ ਯਾਦਾਂ ਤਾਜ਼ੀਆਂ ਹੋ ਗਈਆਂ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕੌਣ ਕੌਣ ਇਹ ਖੇਡ ਨੂੰ ਖੇਡਦਾ ਰਿਹਾ। ਸੋ ਠੀਕ ਆ ਜੀ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਸਾਰਿਆਂ ਦਾ।
ਦੋ ਚਾਹੀਦੇ, ਦੋ ਦੋ ਕੁੱਤੇ ਵਨ ਵਨ ਨਾ ਬੇ ਬਾਬਾ।
ਤਿੰਨ ਆ ਗਏ।
ਹੁਣ ਜਿਹੜੇ ਤਿੰਨ ਆ ਗਏ, ਪਹਿਲਾਂ ਜੋ ਤਿੰਨ ਆਣੇ ਚਾਹੀਦੇ ਸੀ ਉਦੋਂ ਆਏ ਨੀ।
ਪੰਜ, ਤਿੰਨ, ਚਾਰ, ਪੰਜ, ਦੋ ਆ ਗਏ।
ਇੱਕ, ਦੋ।
ਲੈ।